Digital ਦਾ ਜ਼ਮਾਨਾ ਹੈ ਤੇ ਹੁਣ ਹਰ ਕੰਪਨੀ ਆਪਣੇ ਖਪਤਕਾਰ ਨੂੰ ਡਿਜੀਟਲ ਬਣਾਉਣ ਦੇ ਵਿੱਚ ਲੱਗੀ ਹੋਈ ਹੈ। ਇਸ ਤਰ੍ਹਾਂ ਹੁਣ ਕਿਸਾਨ ਨੂੰ ਵੀ ਜਿਹੜਾ ਇਹ ਕੰਪਨੀਆਂ ਡਿਜੀਟਲ ਬਣਾਉਣ ਦੀ ਦੌੜ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਅਸੀਂ ਇਹ ਅੱਜ ਜਿਹੜਾ ਹੈ ਐਗਰੋਟੈਕ ਮੇਲੇ ਦੇ ਵਿੱਚ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ, ਜਿਹਦੇ ਵਿੱਚ ਇੱਕ ਮਹਿੰਦਰਾ ਕੰਪਨੀ ਨੇ ਇੱਕ ਐਪ ਲਾਂਚ ਕੀਤੀ ਹੈ, ਯਾਨੀ ਕਿ ਟਰੈਕਟਰ ਨੂੰ ਐਪ ਨਾਲ ਜੋੜ ਦਿੱਤਾ ਗਿਆ ਹੈ ਤੇ ਟਰੈਕਟਰ ਦੇ ਜਿਹੜੇ ਸਾਰੇ ਫੰਕਸ਼ਨ ਨੇ ਹੁਣ ਐਪ ਦੇ ਜ਼ਰੀਏ ਤੁਹਾਨੂੰ ਪਤਾ ਲੱਗਣਗੇ ਕਿ ਟਰੈਕਟਰ ਦੇ ਵਿੱਚ ਕੀ ਸਮੱਸਿਆ ਹੈ, ਕਿੰਨਾ ਤੇਲ ਦੀ ਖਪਤ ਹੁੰਦੀ ਹੈ, ਕਿੱਥੇ ਖੜਾ ਹੈ ਟਰੈਕਟਰ, ਜਿਹੜੀਆਂ ਤਮਾਮ ਜਿਹੜੀਆਂ ਲੋੜਾਂ ਨੇ ਕਿਸਾਨ ਨੂੰ ਹੁਣ ਉਹ ਐਪ ਦੱਸੂਗਾ, ਐਪ ਦੇ ਵਿੱਚ ਅਲਰਟ ਹੋਊਗਾ। ਤੇ ਇਸ ਐਪ ਬਾਰੇ ਦੱਸਣ ਦੇ ਦੱਸਣ ਦੇ ਲਈ ਸਾਡੇ ਨਾਲ ਜਿਹੜਾ ਹੈ ਕੰਪਨੀ ਦੇ ਹੀ ਕਸਟਮਰ ਕੇਅਰ ਮੈਨੇਜਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਜੀ ਪੀ ਐਸ ਸਿਸਟਮ ਹੈ ਉਹ ਤਾਂ ਅਸੀਂ ਆਮ ਦੇਖਦੇ ਹਾਂ, ਪਰ ਜਿਹੜੀ ਤੁਸੀਂ ਇਹ ਐਪ ਲਾਂਚ ਕੀਤੀ ਹੈ, ਇਹ ਐਪ ਦਾ ਮਕਸਦ ਕੀ ਹੈ, ਇਹਦਾ ਫੰਡਾ ਕੀ ਹੈ ਤੇ ਇਹ ਸਿਸਟਮ ਹੈ ਕੀ ਹੈ?
ਮੇਰੇ ਵੱਲੋਂ ਪਹਿਲਾਂ ਸਾਰੇ ਮਹਿੰਦਰਾ ਟਰੈਕਟਰਸ ਦੇ ਕਿਸ- ਕਿਸਾਨ ਵਰ- ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਡਿਜੀਟਲ ਇੰਡੀਆ ਦੇ ਨਾਂ ਦੇ ਉੱਤੇ ਜੋ ਨਾਅਰਾ ਦਿੱਤਾ ਹੈ, ਉਹਦੇ ਵਿੱਚ ਅਸੀਂ ਇੱਕ ਅਗਲਾ ਕਦਮ ਪੁੱਟਦੇ ਹੋਏ ਇੱਕ ਡਿਜੀਸੈਂਸ ਨਾਂ ਦੀ ਇੱਕ app Mahindra Arjun Novo telematics model tractor ਦੇ ਵਿੱਚ ਅਸੀਂ ਪੇਸ਼ ਕੀਤੀ ਹੈ, ਜਿਸ ਦੇ ਵਿੱਚ ਅਸੀਂ ਟਰੈਕਟਰ ਦੇ ਵਿੱਚ ਜਿਹੜਾ ਫੀਚਰਸ ਹੈਗੇ ਆ, ਜੋ ਉਹਦੇ ਅਲਰਟਸ ਹੈਗੇ ਆ, ਜੋ ਇੱਕ ਕਸਟਮਰ ਦੇ ਲਈ ਯੂਜ਼ਫੁਲ ਹੈ, ਉਹ ਅਸੀਂ ਸਾਰੇ ਇਹਦੇ ਵਿੱਚ ਅਸੀਂ ਐਡ ਕੀਤੇ ਹੋਏ ਆ। ਜਿਵੇਂ ਤੁਸੀਂ ਆਪਦੇ ਟਰੈਕਟਰ ਦੀ ਲੋਕੇਸ਼ਨ ਜੀ ਪੀ ਐਸ ਦੇ ਥਰੂ ਤਾਂ ਟਰੈਕ ਕਰ ਹੀ ਸਕਦੇ ਹੋ ਵੀ ਕਿਹੜੀ ਜਗ੍ਹਾ ਦੇ ਉੱਤੇ ਉਹ ਚੱਲ ਰਿਹਾ ਹੈ। ਉਹ ਇਹਦੇ ਵਿੱਚ ਇੱਕ ਟਰੈਕਟਰ ਦੇ ਵਿੱਚ ਤੁਸੀਂ ਬਾਕੀ ਜਿਹੜਾ ਕੁਝ ਵੀ ਵਰਕਿੰਗ ਹੈ, ਵਰਕਿੰਗ ਕੰਡੀਸ਼ਨਸ ਦੇ ਵਿੱਚ ਜਿਵੇਂ ਟਰੈਕਟਰ ਚੱਲ ਰਿਹਾ ਹੈ, ਇਹ ਓਵਰਹੀਟ ਹੋ ਰਿਹਾ ਨਹੀਂ ਹੋ ਰਿਹਾ, ਇਹਦਾ ਬੈਟਰੀ ਚਾਰਜ ਹੋ ਰਹੀ ਹੈ ਨਹੀਂ ਹੋ ਰਹੀ, ਡੀਜ਼ਲ ਦੀ ਦਾ ਲੈਵਲ ਹੈ ਜਿਹੜਾ ਉਹ ਕਿੰਨਾ ਹੈਗਾ, ਉਹ ਸਾਰੇ ਅਲਰਟਸ ਹੈ, ਡੀਜ਼ਲ ਡੀਜ਼ਲ ਦੀ ਖਪਤ ਕਿੰਨੀ ਹੈ, ਡਰਾਈਵਰ ਹੈ ਜਿਹੜਾ ਉਹ ਕਲੱਚ ਨੂੰ ਵਾਰ-ਵਾਰ ਦਬਾ ਤਾਂ ਨਹੀਂ ਰਿਹਾ, ਜਾਂ ਟਰੈਕਟਰ ਨੂੰ ਓਵਰ ਰੇਸ ਤਾਂ ਨਹੀਂ ਚਲਾ ਰਿਹਾ, ਜਾਂ ਟਰੈਕਟਰ ਫੀਲਡ ਦੇ ਵਿੱਚ ਵਰਕ ਪ੍ਰੋਪਰ ਨਹੀਂ ਕਰ ਰਿਹਾ। ਇਹ ਸਾਰੇ ਜਿਹੜੇ ਹਾਈ ਅਲਰਟਸ ਜਾਂ ਅਲਰਟਸ ਉਹਦੇ ਮੋਬਾਈਲ ਐਪ ਦੇ ਉੱਤੇ ਕਸਟਮਰ ਉਹਨੂੰ ਟਰੈਕ ਕਰ ਸਕਦਾ। ਜੇ ਉਸ ਤੋਂ ਬਿਨਾਂ ਜਿਹੜਾ ਸਭ ਤੋਂ ਮੇਜਰ ਹੈ ਵੀ ਜੇ ਟਰੈਕਟਰ ਰਾਤ ਨੂੰ ਕਿਸੇ ਟਾਈਮ ਕਿਤੇ ਖੜਾ ਹੋਇਆ ਟਰੈਕਟਰ ਚੋਰੀ ਹੁੰਦਾ ਤਾਂ ਉਹਦਾ ਵੀ ਹਾਈ ਅਲਰਟ ਉਹਦੇ ਮੋਬਾਈਲ ਤੇ ਆ ਜਾਂਦਾ। ਉਸ ਤੋਂ ਬਿਨਾਂ
ਜਿਹੜੀ ਜਿਹੜੀ ਇਹ ਐਪ ਹੈ, ਇਹ ਐਪ ਕਿੱਥੋਂ ਇੰਸਟਾਲ ਕਰਨੀ ਪੈਂਦੀ ਹੈ? ਤੁਸੀਂ ਕੰਪਨੀ ਸਪੈਸ਼ਲ ਕਿਸਾਨ ਨੂੰ ਦਿੰਦੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਇਹ ਜਿਹੜੀ ਐਪ ਹੈ ਇਹ Google Play Store ਦੇ ਉੱਤੇ ਅਵੇਲੇਬਲ ਹੈ। ਡੀਜੀ ਸੈਂਸ ਦੇ ਨਾਂ ਦੇ ਉੱਤੇ ਐਪ ਹੈ। ਤੁਸੀਂ ਜੋ ਵੀ ਕਸਟਮਰ ਟਰੈਕਟਰ ਪਰਚੇਜ਼ ਕਰਦਾ ਹੈ ਮਹਿੰਦਰਾ ਅਰਜੁਨ ਨੋਵੋ ਟੈਲੀਮੈਟਿਕਸ, ਉਹਨੂੰ ਉਹ ਪਲੇ ਸਟੋਰ ਦੇ ਉੱਤੋਂ ਐਪ ਨੂੰ ਡਾਊਨਲੋਡ ਕਰ ਸਕਦਾ। ਉਸ ਤੋਂ ਬਾਅਦ ਉਹਨੂੰ ਅਸੀਂ ਇੱਕ ਕੰਪਨੀ ਵੱਲੋਂ ਲੌਗਇਨ I D ਤੇ ਪਾਸਵਰਡ ਪ੍ਰੋਵਾਈਡ ਕਰਦੇ ਹਾਂ। ਉਹਦੇ ਸਪੈਸੀਫਿਕ ਟਰੈਕਟਰ ਦੇ ਰਜਿਸਟ੍ਰੇਸ਼ਨ ਤੋਂ ਬਾਅਦ ਉਹ ਆਪਦੇ ਲੌਗਇਨ I D password ਨਾਲ ਉਸ ਟਰੈਕਟਰ ਦਾ ਜਿਹੜਾ ਆਪਦਾ ਲੌਗਇਨ ਕਰਕੇ ਆਪਦੇ ਟਰੈਕਟਰ ਦੀ ਸਾਰੀ ਲੋਕੇਸ਼ਨ ਦੇਖ ਸਕਦਾ।
ਤੇ ਇਹ ਪੁਰਾਣੇ ਟਰੈਕਟਰ ਨੇ ਜਿਹੜੇ ਤੁਹਾਡੇ ਕੰਪਨੀ ਦੇ, ਉਹਨਾਂ ਤੇ ਵੀ ਇਹ ਸਿਸਟਮ ਲੱਗ ਸਕਦਾ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਆਈ ਨਹੀਂ ਹੈ ਸਾਡੇ ਕੋਲੇ ਅਵੇਲੇਬਿਲਟੀ, ਕਿਉਂਕਿ ਇਹਦੇ ਵਿੱਚ ਕਾਫੀ ਸੈਂਸਰਸ ਨੇ ਜਿਹੜੇ ਚੇਂਜ ਹੁੰਦੇ ਨੇ, ਕਾਫੀ ਇਲੈਕਟ੍ਰੀਕਲ ਵਾਇਰਿੰਗ ਡਿਫਰੈਂਟ ਹੈ ਤੇ ਇੱਕ ਜਿਹੜਾ ਇਹਦੇ ਵਿੱਚ ਮੇਨ ਜਿਹੜਾ ਜੀ ਪੀ ਐਸ ਦਾ ਮੇਨ ਫਿਊਜ਼ ਬਾਕਸ ਹੈਗਾ, ਉਹ ਵੀ ਚੇਂਜ ਹੁੰਦਾ। ਇਸ ਕਰਕੇ ਹਜੇ ਤੱਕ ਇਹ ਪੁਰਾਣੇ ਮਾਡਲ ਦੇ ਵਿੱਚ ਲੱਗਣ ਦੀ ਕੋਈ ਫੈਸਿਲਿਟੀ ਨਹੀਂ ਆਈ, ਬਟ ਇਨ ਫਿਊਚਰ ਅਸੀਂ ਪਲਾਨ ਕਰ ਰਹੇ ਹਾਂ ਕਿ ਪੁਰਾਣੇ ਟਰੈਕਟਰ ਦੇ ਉੱਤੇ ਵੀ ਅਸੀਂ ਇਹਨੂੰ ਫਿੱਟ ਕਰ ਸਕੀਏ।
ਨਵੇਂ ਇਹ ਨਵੇਂ ਜਿਹੜੇ ਟਰੈਕਟਰ ਨੇ, ਸਾਰੇ ਮਾਡਲ ਦੇ ਉੱਤੇ ਲਾ ਸਕਦਾ ਹੈ ਕਿ ਸਪੈਸੀਫਿਕ ਕਿਸੇ ਇੱਕ ਮਾਡਲ ਦੇ ਉੱਤੇ ਹੀ ਹੈ?
ਨਹੀਂ, ਫਿਲਹਾਲ ਅਸੀਂ ਜਿਹੜਾ ਸਭ ਤੋਂ ਸਾਡਾ ਪ੍ਰੀਮੀਅਮ ਪ੍ਰੋਡਕਟ ਹੈ ਅਰਜਨ ਨੋਵੋ ਛੇ ਸੌ ਪੰਜ, ਇਹਦੇ ਵਿੱਚ ਦੋ ਮਾਡਲ ਨੇ, ਫੋਰ ਬਾਈ ਟੂ ਤੇ ਫੋਰ ਬਾਈ ਫੋਰ। ਇਹਨਾਂ ਦੋ ਮਾਡਲਸ ਦੇ ਵਿੱਚ ਅਸੀਂ ਇਹ ਡੀਜੀ ਸੈਂਸ ਟੈਕਨੋਲੋਜੀ ਟੈਲੀਮੈਟਿਕਸ, ਕਿਉਂਕਿ ਇਹਦਾ ਥੋੜਾ ਪ੍ਰਾਈਸਿੰਗ ਹਾਈ ਹੈ ਤੇ ਇਹ ਸਾਡੇ ਜਿਹੜੇ ਹਾਈ ਪ੍ਰੋਫਾਈਲ ਕਸਟਮਰਸ ਵਾਸਤੇ ਹੀ ਲਾਂਚ ਕੀਤਾ ਹਜੇ।
ਤੇ ਇਹਨਾਂ ਦਾ ਐਕਸਟਰਾ ਖਰਚਾ ਵੀ ਹੋਊਗਾ ਇਸ ਐਪ ਦਾ ਅਗਰ ਲੈਂਦਾ ਕਿਸਾਨ?
ਨਹੀਂ, ਇਸ ਦਾ ਇਸ ਦਾ ਕਿਸਾਨ ਨੂੰ ਕੋਈ ਐਕਸਟਰਾ ਖਰਚਾ ਨਹੀਂ ਹੈ, ਫ੍ਰੀ ਆਫ ਕਾਸਟ ਇਹ ਐਪ ਹੈ। ਇੱਕ ਵਾਰ ਟਰੈਕਟਰ ਅਸੀਂ ਲਿਆ, ਇਸ ਟਾਈਮ ਅਸੀਂ ਲਾਸਟ ਮੰਥ ਇਸ ਟਰੈਕਟਰ ਨੂੰ ਈਵਨ ਪ੍ਰਾਈਸ ਰਿਵਾਈਜ਼ ਕੀਤੇ ਹੋਏ ਵੀ ਸੇਲ ਕੀਤਾ, ਸਿਰਫ ਕਸਟਮਰ ਨੂੰ ਡਿਜੀਟਲ ਵਰਲਡ ਦੇ ਵਿੱਚ ਐਂਟਰ ਕਰਵਾਉਣ ਲਈ।
ਹੋਰ ਜਿਵੇਂ ਤੁਸੀਂ ਦੱਸਿਆ, ਹੋਰ ਕਿਹੜੀ ਕਿਹੜੀ ਖਾਸ ਜਿਹੜੀ ਅੱਜ ਕੱਲ੍ਹ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਹੋਰ ਕੀ ਖਾਸ ਜਿਹੜੀ ਫੈਸਿਲਿਟੀ ਹੈਗੀ ਹੈ ਜਿਹੜਾ ਕਿਸਾਨ ਜਿਹਦਾ ਚੰਗਾ ਲਾਭ ਲੈ ਸਕਦੇ ਨੇ?
ਕਿਸਾਨਾਂ ਨੂੰ ਫੈਸਿਲਿਟੀਜ਼ ਬਾਕੀ ਤਾਂ ਜਿਹੜੇ ਸਾਡੇ ਟੈਕਨੀਕਲੀ ਜਿਹੜੇ ਕਾਫੀ ਸਟਰੋਂਗ ਅਸੀਂ ਜਿਹੜੇ ਲੇਟੈਸਟ ਇੱਕ ਅੱਛਾ, ਐਪ ਦੀ ਗੱਲ ਕਰਦੇ ਹੋਏ ਜੇ ਇਹਦੀ ਗੱਲ ਕਰੀਏ ਤਾਂ ਮਤਲਬ ਕਸਟਮਰ ਨੂੰ ਜਿਵੇਂ ਕਾਫੀ ਇਹਦੇ ਵਿੱਚ ਜਿਹੜੀਆਂ ਮੇਨ ਮੇਨ ਫੀਚਰਸ ਅਸੀਂ ਸਾਰੇ ਐਡ ਕੀਤੇ ਆ, ਜਿਹੜੇ ਉਹਨੂੰ ਅਲਰਟ ਮਿਲਣਗੇ।
ਆਪਾਂ ਐਪ ਦੀ ਗੱਲ ਕਰਦੇ ਹਾਂ।
ਜਿਵੇਂ ਈਵਨ ਏਅਰ ਕਲੀਨਰ ਵੀ ਜੇ ਇਹਦਾ ਕਲੌਗ ਹੁੰਦਾ ਤਾਂ ਉਹ ਵੀ ਏਅਰ ਫਿਲਟਰ, ਜੇ ਮੰਨ ਲਓ ਡਰਾਈਵਰ ਧਿਆਨ ਨਹੀਂ ਦੇ ਰਿਹਾ ਤਾਂ ਕਸਟਮਰ ਨੂੰ ਉਹਦਾ ਏਅਰ ਫਿਲਟਰ ਦਾ ਵੀ ਮੈਸੇਜ ਆਏਗਾ, ਤਾਂ ਉਹ ਡਰਾਈਵਰ ਨੂੰ ਰੋਕੇਗਾ, ਕਿਉਂਕਿ ਉਹਦੇ ਨਾਲ ਏਅਰ ਫਿਲਟਰ ਕਲੌਗ ਹੋਣ ਨਾਲ ਕਾਫੀ ਡੀਜ਼ਲ ਦੀ ਖਪਤ ਵੱਧ ਜਾਂਦੀ ਹੈ। ਮਤਲਬ ਇਹ ਇਹ ਡੇਲੀ ਬੇਸਿਸ ਤੇ ਉਹਦੀ ਜਿਹੜੀ ਕਸਟਮਰ ਦੀ ਹੈ ਮੇਨਟੇਨੈਂਸ ਵੀ ਘਟਾਏਗਾ, ਪਲੱਸ ਉਹਦਾ ਕੋਈ ਵੀ ਨੁਕਸਾਨ ਹੋਣ ਤੋਂ ਵੀ ਰੋਕੇਗਾ।
ਤੇ ਤੁਸੀਂ ਆਪਣੇ ਪ੍ਰਯੋਗ ਦੇ ਵਿੱਚ ਇਹ ਵੀ ਦੇਖਿਆ ਕਿ ਡੀਜ਼ਲ ਦੀ ਖਪਤ ਵੀ ਘਟਦੀ ਹੈ ਜਾਂ ਹੋਰ ਖਰਚੇ ਘਟਦੇ ਨੇ ਅਗਰ ਇਹ ਮਤਲਬ ਐਪ ਕਿਸਾਨ ਕੋਲ ਹੁੰਦੀ ਹੈ ਜਾਂ ਸਿਸਟਮ ਹੁੰਦਾ ਕਿਸਾਨ ਕੋਲ, ਇਸ ਤਰ੍ਹਾਂ ਦਾ ਵੀ ਹੈ?
ਬਿਲਕੁਲ ਬਿਲਕੁਲ। ਇਹਦੇ ਜਿਹੜੇ ਜਿਹੜਾ ਐਕਸ਼ਨ ਦਾ ਰਿਐਕਸ਼ਨ ਤਾਂ ਇਹੀ ਹੈ ਵੀ ਜੇ ਤੁਸੀਂ ਡੇ ਬਾਈ ਡੇ ਡਰਾਈਵਰ ਦੇ ਵਿੱਚ ਉਹਦੀ ਡਰਾਈਵਿੰਗ ਦੇ ਵਿੱਚ ਇੰਪਰੂਵਮੈਂਟ ਕਰੋਗੇ, ਵੀ ਉਹ ਅਨਨੈਸੈਸਰੀ ਇੰਜਨ ਨੂੰ ਓਵਰ ਸਪੀਡ ਨਾ ਚਲਾਵੇ, ਅਨਨੈਸੈਸਰੀ ਕਲੱਚ ਓਵਰਰਾਈਡ ਨਾ ਕਰੇ, ਏਅਰ ਫਿਲਟਰ ਚੋਕ ਨਾ ਹੋਣ ਦੇਵੇ, ਡੀਜ਼ਲ ਦਾ ਲੈਵਲ ਘਟਣ ਨਾ ਦੇਵੇ, ਉਸ ਟਾਈਮ ਤੇ ਟਰੈਕਟਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਡੀਜ਼ਲ ਦੀ ਵੇਸਟੇਜ ਰੁਕਦੀ ਹੈ ਇਹਨਾਂ ਚੀਜ਼ਾਂ ਨਾਲ।
ਇਸ ਸਿਸਟਮ ਨਾਲ ਉਹਨਾਂ ਕਿਸਾਨਾਂ ਨੂੰ ਜ਼ਿਆਦਾ ਫਾਇਦਾ ਹੋ ਸਕਦਾ ਹੈ ਜਿਹੜੇ ਆਪਣੇ ਟਰੈਕਟਰ ਕਿਰਾਏ ਤੇ ਦਿੰਦੇ ਨੇ ਜਾਂ ਜਿਹੜਾ ਜਿਨ੍ਹਾਂ ਕੋਲ ਕਈ ਕਈ ਟਰੈਕਟਰ ਨੇ ਜਾਂ ਵੱਧ ਜ਼ਮੀਨ ਦੇ ਉੱਤੇ ਖੇਤੀ ਕਰਦੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਸੁਖਵਿੰਦਰ ਸਿੰਘ, ABP Sanjha, ਚੰਡੀਗੜ੍ਹ।